ਢਿੱਲੋਂ ਸਾਹਿਬ, ਜਿਹੜੀ ਪ੍ਰੋਬਲਮ ਵੀ ਸਭ ਤੋਂ ਵੱਡੀ ਇੱਥੇ ਆ, ਜਿਹੜੀ ਕੁੰਡੀ ਇੱਥੇ ਆਣ ਕੇ ਆਉਂਦੀ ਆ ਵੀ ਕਿਉਂਕਿ ਲੋਕਾਂ ਤੇ ਦਬਾਅ ਹੀ ਇੰਨਾ ਜ਼ਿਆਦਾ ਪਾਇਆ ਜਾਂਦਾ, ਪੁਲਿਸ ਹਾਵੀ ਇੰਨੀ ਹੋ ਗਈ ਆ, ਮਿਨਿਸਟਰ ਵੀ ਡਰਦੇ ਆ, ਲੋਕ ਵੀ ਡਰਦੇ ਆ, ਏਡੇ ਏਡੇ ਵੱਡੇ ਜਿਹੜੇ ਬੰਦੇ ਉਹ ਡਰ ਜਾਂਦੇ ਆ, ਤੇ ਇੱਥੋਂ ਤੋਂ ਮੁੱਖ ਮੰਤਰੀ ਹੋਣੀ ਵੀ ਡਰੇ ਹੋਏ ਆ। ਜਿਸ ਤਰ੍ਹਾਂ ਆਪਾਂ ਹਮੇਸ਼ਾ ਹੀ ਗੱਲ ਕਰਦੇ, ਪੁਲਿਸ ਨੇ ਪਾਵਰ ਹੀ ਇੰਨੀ ਦਿਖਾਤੀ, ਡਰਾ ਹੀ ਇੰਨਾ ਦਿੱਤਾ, ਸਰਕਾਰ ਦੇ ਪੱਲੇ ਹੀ ਕੱਖ ਨਹੀਂ। ਅ, ਅਗਲੀ ਖਬਰ ਵੀ ਬੜੀ ਇੰਪੋਰਟੈਂਟ ਹੈ ਢਿੱਲੋਂ ਸਾਹਿਬ। ਕੁਝ ਦਿਨ ਪਹਿਲਾਂ ਜਿਹੜਾ ਜਹਾਜ਼ ਕ੍ਰੈਸ਼ ਹੋਇਆ ਸੀਗਾ ਅਹਿਮਦਾਬਾਦ ਦੇ ਵਿਖੇ, ਉਹ ਹਾਦਸਾਗ੍ਰਸਤ ਹੋਏ ਜਹਾਜ਼ ਦੇ ਕਹਿੰਦੇ ਇੰਜਨ ਦਾ ਫਿਊਲ ਉਹਦੇ ਪਾਇਲਟ ਨੇ ਹੀ ਬੰਦ ਕੀਤਾ ਸੀਗਾ, ਵਾਲ ਜਿਹੜੀ WallStreetJournal ਦੀ ਰਿਪੋਰਟ ਆ। ਪਰ ਮੈਂ ਵੀ ਬੜੀ ਥਾਈਂ ਚੈੱਕ ਕੀਤਾ ਜੀ, ਇਹ ਵੀ ਖਬਰਾਂ ਆ ਰਹੀਆਂ ਤਾਂ ਉਹ ਏਡੀ ਛੇਤੀ ਬੰਦ ਹੁੰਦਾ ਨਹੀਂ ਵੀ ਉਹ ਹੱਥ ਮਾਰਿਆ ਜਾਂ ਉੱਦਾਂ ਹੀ ਬੰਦ ਹੋ ਜੂ, ਤੇ ਪਾਇਲਟ ਐਡਾ ਮੂਰਖ ਤਾਂ ਹੈ ਨਹੀਂ, ਉਹ ਕਹਿੰਦਾ ਪੈਰਾ ਪੈਰਾਸ਼ੂਟ ਨਾਲ ਹੇਠਾਂ ਉਤਰ ਗਿਆ, ਮਰ ਤਾਂ ਦੋਨੇ ਵੀ ਗਏ ਆ। ਜੀ ਢਿੱਲੋਂ ਸਾਹਿਬ।
ਚੱਜੀ ਸਾਹਿਬ, ਤੁਸੀਂ ਨਾ ਆਵਾਜ਼ ਚੈੱਕ ਕਰੋ, ਮੇਰੇ ਵਾਲੇ ਪਾਸੇ ਥੋੜੀ ਆਵਾਜ਼ ਜਿਹੜੀ ਹੈ ਨਾ ਉਹ ਬਹੁਤ ਫਟ ਕੇ ਆਉਂਦੀ ਹੈ, ਮੈਨੂੰ ਅੱਧੀ ਗੱਲ ਦਾ ਪਤਾ ਲੱਗਦਾ ਜਦੋਂ ਖਬਰ ਆਪਾਂ ਗੱਲ ਕਰਦੇ ਥੋੜਾ ਜਿਹਾ ਚੈੱਕ ਕਰੋ।
ਤੁਸੀਂ ਤੁਸੀਂ ਐਂ ਕਰੋ, ਇੱਕ ਮਿੰਟ ਤੁਸੀਂ ਨਾ ਕਾਲ ਕੱਟ ਦਿਓ, ਮੈਂ ਤੁਹਾਨੂੰ ਆਪਣੇ ਸੈੱਲ ਫੋਨ ਤੋਂ ਲਾਉਣਾ ਜੀ, ਜੇ ਇਹ ਪ੍ਰੋਬਲਮ ਆ ਰਹੀ ਹੈ ਨਾ, ਆਵਾਜ਼ ਸਵਾਦ ਨਹੀਂ ਆ ਰਿਹਾ ਗੱਲ ਕਰਨ ਦਾ, ਕੱਟ ਦਿਓ ਤੁਸੀਂ ਨਾ।
ਜੀ ਜੀ
ਹਾਂਜੀ, ਤੇ ਇਸ ਤਰ੍ਹਾਂ ਗੱਲ ਸਵਾਦ ਨਹੀਂ ਆ ਰਿਹਾ, ਮੈਂ ਆਪਣੇ ਸੈੱਲ ਫੋਨ ਤੋਂ ਲਾਉਣਾ।
ਹਾਂਜੀ
ਆਹ ਢਿੱਲੋਂ ਸਾਹਿਬ ਉਹਨਾਂ ਦੀ ਜਿਹੜੀ ਕਹਿੰਦੇ ਆਵਾਜ਼ ਨਹੀਂ ਕਲੀਅਰ ਆ ਰਹੀ ਸੀ, ਤਾਂ ਆਪਾਂ ਦੂਸਰੇ ਬੰਨੇ ਕਰਕੇ ਦੇਖਦੇ ਹਾਂ ਜੀ।
You have reached the voicemail box.
ਹਾਂਜੀ
ਹਾਂਜੀ ਹਾਂਜੀ ਢਿੱਲੋਂ ਸਾਹਿਬ, ਹੋਲਡ ਰੱਖਿਓ ਜੀ।
ਹਾਂਜੀ ਹਾਂਜੀ
ਹਾਂਜੀ, ਹੋਲਡ ਰੱਖੋ, ਆਪਾਂ ਆਪਣੇ ਸੈੱਲ ਫੋਨ ਤੋਂ ਲਾ ਕੇ ਦੇਖ ਲੈਂਦੇ ਹਾਂ ਨਾ, ਕਈ ਵਾਰੀ ਆ ਜਾਂਦੀ ਪ੍ਰੋਬਲਮ ਨਾ ਕਿਤੇ ਕਿਤੇ। ਹਾਂਜੀ, ਹੁਣ ਹੁਣ ਚੱਲੋ ਜੀ, ਹੁਣ ਦੇਖਦੇ ਹਾਂ ਜੀ।
ਹਾਂ, ਹੁਣ ਠੀਕ ਸਹੀ ਹੈ ਜੀ।
ਸਹੀ ਹੈ ਜੀ, ਹਾਂ ਠੀਕ ਹੈ, ਕੰਟੀਨਿਊ ਪਲੀਜ਼। ਆਪਾਂ ਜਹਾਜ਼ ਦੀ ਗੱਲ ਕਰਦੇ ਸੀ, ਜਿਹੜਾ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋਇਆ ਸੀਗਾ, ਉਹ ਵੀ ਇਦਾਂ ਤਾਂ ਹੋ ਨਹੀਂ ਸਕਦਾ ਵੀ ਪਾਇਲਟ ਐਡੇ ਮੂਰਖ ਹੋਣ ਵੀ ਜਾਂ ਪੈਰਾਸ਼ੂਟ ਦੇ ਨਾਲ ਉਤਰ ਗਏ ਤੇ ਉਹਨਾਂ ਦੀ ਕਿਸੇ ਨਾਲ ਦੁਸ਼ਮਣੀ ਹੋਵੇ। ਪਰ ਜਿਹੜੀ ਵਾਲ ਸਟਰੀਟ ਦੀ ਆ ਰਿਪੋਰਟ ਆ, ਉਹਨੇ ਬੜਾ ਜਿਹੜਾ ਉਹ ਝਮੇਲਾ ਖੜਾ ਕਰ ਦਿੱਤਾ, ਕਿਉਂਕਿ ਜਿਹੜੀ ਕੰਪਨੀ ਦੇ ਨਾਲ ਜੁੜੀ ਹੋਈ ਆ, ਕੰਪਨੀ ਜਿਹੜੀ ਇੱਥੋਂ ਦੀ ਆ, ਤਾਂ ਉਹ ਸ਼ਾਇਦ ਕੰਪਨੀ ਨੂੰ ਬਚਾਉਣ ਵਾਸਤੇ ਬੋਇੰਗ ਨੂੰ ਬਹੁਤ ਸਰਮਾਏਦਾਰ ਆ, ਸ਼ਾਇਦ ਉਸ ਕਰਕੇ ਇਹ ਬਿਆਨ ਦਿੱਤਾ ਗਿਆ ਵੀ। ਜੀ ਢਿੱਲੋਂ ਸਾਹਿਬ।
ਇਹ ਨਹੀਂ ਜੀ, ਇਹ ਅਸਲ ਦੇ ਵਿੱਚ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਇੱਕ ਆਰਗੇਨਾਈਜੇਸ਼ਨ ਹੈ ਜਿਹਨੇ ਇਸ ਜਿਹੜਾ ਹੈਗਾ ਜਹਾਜ਼ ਦਾ ਜਿਹੜਾ ਕ੍ਰੈਸ਼ ਹੋਇਆ ਇਹਦੀ ਮੁੱਢਲੀ ਜਾਂਚ ਕੀਤੀ ਹੈ।
ਬਿਲਕੁਲ ਜੀ। ਜੀ।
ਉਹਨਾਂ ਨੂੰ ਜਿਹੜਾ ਬਲੈਕ ਬਾਕਸ ਮਿਲਿਆ, ਜਿਹਨੂੰ ਆਪਾਂ ਕਿੱਕ ਆਪਣੀ ਜਿਹੜੀ ਕਿੱਕ ਪੋਟ ਕਹਿ ਦਿੰਦੇ ਆ ਉਹਨੂੰ, ਜਿੱਥੇ ਉਹਦੇ ਵਿੱਚ ਉਹਨਾਂ ਨੇ ਜਿਹੜੀ ਉਹਨਾਂ ਦੀ ਆਪਸੀ ਗੱਲਬਾਤ ਹੋਈ ਹੈ, ਉਸ ਗੱਲਬਾਤ ਦੇ ਆਧਾਰ ਦੇ ਉੱਤੇ ਉਹਨਾਂ ਨੇ ਜਿਹੜੀ ਹੈਗੀ ਆਪਣੀ ਰਿਪੋਰਟ ਕੀਤੀ ਕੀ ਹੈ।
ਜੀ, ਹੂੰ ਹੂੰ
ਦੋਨਾਂ ਦੋਨਾਂ ਪਾਇਲਟਾਂ ਦੇ ਦਰਮਿਆਨ ਜਿਹੜੀ ਆਖਰੀ ਗੱਲਬਾਤ ਹੋਈ ਹੈ ਇਹਦੇ ਤੇ ਹੈ।
ਜੀ, ਹੂੰ ਹੂੰ
ਤੇ ਇਹਦੇ ਵਿੱਚ ਕੈਪਟਨ ਸੁਮੀਤ ਸੱਭਰਵਾਲ ਜਿਹੜੇ ਹੈਗੇ ਆ ਜੀ, ਉਹ ਮੇਨ ਜਿਹੜੇ ਹੈ ਪਾਇਲਟ ਸੀ, ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਸੀਨੀਅਰ ਪਾਇਲਟ ਸੀ।
ਜੀ, ਹੂੰ ਹੂੰ
ਤੇ ਜਿਹੜੇ ਜੂਨੀਅਰ ਪਾਇਲਟ ਹੈ ਜਿਹੜੇ ਜਹਾਜ਼ ਨੂੰ ਚਲਾ ਰਹੇ ਸੀ, ਉਹਨਾਂ ਦਾ ਨਾਂ ਹੈ ਉਹ ਪਾਇਲਟ ਕਲਾਈਵ ਕੁੰਦਰ।
ਜੀ।
ਕਲਾਈਵ ਕੁੰਦਰ ਜਹਾਜ਼ ਨੂੰ ਚਲਾ ਰਹੇ ਸੀ ਤੇ ਉਹ ਸੱਭਰਵਾਲ ਸਾਹਿਬ ਨੂੰ ਪੁੱਛਦੇ ਹੈ ਕਿ ਤੁਸੀਂ ਜਿਹੜਾ ਹੈਗਾ ਕੱਟ ਆਫ ਕਿਉਂ ਕਰ ਦਿੱਤੀ ਫਿਊਲ ਦੀ ਕੱਟ ਆਫ ਜਿਹੜੀ ਸਵਿਚ ਹੈ, ਜਿਹੜੀ ਫਿਊਲ ਆਪਣਾ ਜਿਹੜਾ ਫਿਊਲ ਸਵਿਚ ਹੈ, ਉਹਨੂੰ ਕੱਟ ਆਫ ਪੋਜੀਸ਼ਨ ਦੇ ਵਿੱਚ ਕਿਉਂ ਕਰ ਦਿੱਤਾ?
ਜੀ ਜੀ।
ਇਹਦੇ ਤੇ ਜਿਹੜੇ ਹੈਗੇ ਸਵਾਲ ਕਰਨ ਵਾਲਾ ਉਹ ਹੈਰਾਨ ਸੀ ਵੀ ਇਹ ਗੱਲ ਕੀ ਹੈ, ਔਰ ਉਹਦੀ ਆਵਾਜ਼ ਦੇ ਵਿੱਚ ਘਬਰਾਹਟ ਸੀ।
ਹੂੰ ਜੀ।
ਜਿਹੜਾ ਉਹ ਪਾਇਲਟ ਸੀਗਾ ਕੁੰਦਰ, ਕੁੰਦਰ ਦੀ ਆਵਾਜ਼ ਦੇ ਵਿੱਚ ਘਬਰਾਹਟ ਸੀ, ਜਦ ਕਿ ਸੁਮੀਤ ਸੱਭਰਵਾਲ ਜਿਹੜੇ ਹੈਗੇ ਉਹ ਸ਼ਾਂਤ ਦਿਖੇ ਹੈ।
ਜੀ। ਹਾਂ ਹਾਂ।
ਕੈਪਟਨ ਸੱਭਰਵਾਲ ਦੇ ਕੋਲੇ ਪੰਦਰਾਂ ਹਜ਼ਾਰ ਤੇ ਛੇ ਸੌ ਅਠੱਤੀ ਘੰਟੇ ਦੀ ਉਡਾਨ ਦਾ ਜਿਹੜਾ ਹੈਗਾ ਤਜਰਬਾ ਹੈ।
ਜੀ।
ਉਹ ਪਾਇਲਟ ਆ ਜਿਹੜਾ ਜੀ, ਉਹਦੇ ਕੋਲੇ ਚੌਂਤੀ ਸੌ ਤੇ ਤਿੰਨ ਘੰਟੇ ਦੀ ਉਡਾਨ ਜਿਹੜਾ ਹੈਗਾ ਤਜਰਬਾ ਹੈ।
ਜੀ।
ਤਾਂ ਜਿਸ ਵੇਲੇ ਇੱਕ ਸੱਭਰਵਾਲ ਨੂੰ ਉਹਨਾਂ ਨੇ ਕੁਐਸਚਨ ਕੀਤਾ ਤੇ ਸੱਭਰਵਾਲ ਨੇ ਬੜੇ ਸਹਿਜ ਤਰੀਕੇ ਨਾਲ ਕਿਹਾ ਵੀ ਨੋ, ਮੈਂ ਇਹੋ ਜਿਹੀ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ।
ਤਾਂ ਉਸੇ ਸਮੇਂ ਦੌਰਾਨ ਜਿਹੜਾ ਹੈਗਾ ਜੀ ਉਹ ਐਕਸੀਡੈਂਟ ਹੋ ਜਾਂਦਾ, ਤਾਂ ਇਹ ਮਤਲਬ ਕਿੰਨੇ ਲੋਕ ਮਰ ਜਾਂਦੇ ਆ, ਕਾਫੀ ਸਾਰੇ ਲੋਕ ਮਰ ਜਾਂਦੇ ਆ।
ਜੀ।
ਇੱਕ ਬੰਦਾ ਹੀ ਇਹਦੇ ਵਿੱਚੋਂ ਬਚਿਆ ਟੋਟਲ ਵਿੱਚੋਂ।
ਹੂੰ ਹੂੰ।
ਤਾਂ ਜਿਹੜੀ ਇਹ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਹੈ, ਉਹਨੇ ਜਿਹੜੀ ਅੰਤਮ ਉਹਨਾਂ ਦੀ ਆਪਸੀ ਗੱਲਬਾਤ ਹੈ, ਉਹਦੇ ਤੇ ਜੋ ਉਹਨਾਂ ਨੇ ਕੀਤਾ, ਉਹ ਉਹ ਇਸ ਨਤੀਜੇ ਤੇ ਪਹੁੰਚੇ ਹੈ ਕਿ ਇਹ ਜਿਹੜਾ ਹੈਗਾ ਇਹ ਕੋਈ ਨਾ ਕੋਈ ਗੜਬੜ ਕਰਨ ਵਾਲੀ ਗੱਲ ਹੈਗੀ ਹੈ।
ਜੀ। ਜੀ। ਹੂੰ ਹੂੰ।
ਲੱਗਦਾ ਇਹ ਹੈ ਕਿ ਫਿਊਲ ਜਿਹੜਾ ਹੈ ਕਰਨਲ ਸੱਭਰਵਾਲ ਨੇ ਜਿਹੜਾ ਸਵਿਚ ਆਫ ਕੀਤਾ ਸੀ ਤੇ ਉਸ ਦੀ ਵਜ੍ਹਾ ਕਾਰਨ ਹੀ ਇਹ ਹਾਦਸਾ ਹੋਇਆ ਹੈ।
ਹੂੰ ਹੂੰ। ਜੀ।
ਇਹਦੇ ਨਾਲ ਹੀ ਜੇ ਆਪਾਂ ਦੇਖੀਏ, ਵਾਲ ਸਟਰੀਟ ਦੀ ਜਿਹੜੀ ਇਹ ਰਿਪੋਰਟ ਆਉਣ ਤੋਂ ਬਾਅਦ ਇਹ ਸਾਡੇ ਇੱਕ ਐਵੀਏਸ਼ਨ ਐਕਸਪਰਟ ਹੈ ਸੰਜੇ ਲਦਾਨ, ਉਹਨਾਂ ਨੇ ਜਾਂਚ ਰਿਪੋਰਟ ਲੀਕ ਹੋਣ ਦੇ ਉੱਤੇ ਜਿਹੜਾ ਚਿੰਤਾ ਪ੍ਰਗਟ ਕੀਤੀ ਹੈ, ਫਿਕਰ ਜ਼ਾਹਰ ਕੀਤਾ ਹੈ।
ਜੀ। ਜੀ।
ਉਹ ਕਹਿੰਦੇ ਵੀ ਇਹ ਹੈਰਾਨ ਕਰਨ ਵਾਲੀ ਗੱਲ ਹੈ ਕਿ ਅਮਰੀਕਾ ਦਾ ਮੀਡੀਆ ਭਾਰਤ ਦੀ ਪਾਰਲੀਮੈਂਟ ਤੇ ਜਿਹੜਾ ਸਾਡਾ ਹੈਗਾ ਸਿਵਲ ਐਵੀਏਸ਼ਨ ਮਿਨਿਸਟਰੀ, ਉਹਦੇ ਤੋਂ ਜ਼ਿਆਦਾ ਜਾਣਕਾਰੀ ਰੱਖਦਾ ਹੈ।
ਹੂੰ ਹੂੰ।
ਇਹ ਰਿਪੋਰਟ ਕਹਿੰਦੇ ਭਾਰਤ ਦੇ ਵਿੱਚ ਪੂਰੀ ਤਰ੍ਹਾਂ ਭਾਰਤ ਦੀ ਪੂਰੀ ਪਾਰਦਰਸ਼ਤਾ ਦੇ ਉੱਤੇ ਸਵਾਲ ਉਠਾਉਂਦੀ ਹੈ।
ਜੀ।
ਪ੍ਰਧਾਨ ਮੰਤਰੀ ਨੂੰ ਮਾਮਲੇ ਦੀ ਜਾਂਚ ਕਿਸੇ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਜਿਹੜੀ ਹੈ ਕਰਵਾਉਣੀ ਚਾਹੀਦੀ ਹੈ, ਉਹਨਾਂ ਦਾ ਇਹ ਕਹਿਣਾ ਹੈ।
ਜੀ। ਹੂੰ ਹੂੰ।
ਦੂਜੇ ਪਾਸੇ ਜੇ ਆਪਾਂ ਦੇਖੀਏ, ਉਹਨਾਂ ਨੇ ਇਹ ਵੀ ਜਿਹੜੀ ਗੱਲ ਆ ਰਹੀ ਹੈ ਵਾਰ-ਵਾਰ ਕਿ ਏਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਨੇ ਕਿਹਾ ਕਿ ਅਜੇ ਫਾਈਨਲ ਰਿਪੋਰਟ ਨਹੀਂ ਆਈ, ਜਿੰਨੀ ਦੇਰ ਤੱਕ ਫਾਈਨਲ ਰਿਪੋਰਟ ਨਹੀਂ ਆਉਂਦੀ ਉਨੀ ਦੇਰ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਜਾ ਸਕਦਾ।
ਜੀ।
ਉਦੋਂ ਹੀ ਅਸੀਂ ਪਹੁੰਚ ਸਕਦੇ ਹਾਂ ਜਦੋਂ ਫਾਈਨਲ ਰਿਪੋਰਟ ਆ ਗਈ।
ਜੀ।
ਦੂਜੇ ਪਾਸੇ ਜਿਹੜੀ ਇਹ ਬਿਊਰੋ ਹੈ, ਇਹ ਬਿਊਰੋ ਕਹਿੰਦੀ ਹੈ ਸ਼ੁਰੂਆਤੀ ਰਿਪੋਰਟ ਆਈ ਹੈ ਤੇ ਉਹਦਾ ਮਕਸਦ ਸਿਰਫ ਇਹ ਦੱਸਣਾ ਕਿ ਹਾਦਸਾ ਦੇ ਵਿੱਚ ਹੋਇਆ ਕੀ ਹੈ, ਹਾਦਸੇ ਦੇ ਕਾਰਨ ਕੀ ਹੈ, ਇਹ ਅੱਗੇ ਜਿਹੜਾ ਹੈਗਾ ਇਹਦੇ ਤੇ ਸੁਧਾਰ ਕੀ ਕਿਵੇਂ ਕੀਤਾ ਜਾ ਸਕਦਾ ਹੈ, ਇਹ ਗੱਲ ਹੈ ਸਾਡੀ।
ਹੂੰ ਹੂੰ। ਜੀ। ਹੂੰ ਹੂੰ।
ਇਹਦੇ ਪਿੱਛੇ ਆਖਰੀ ਰਿਪੋਰਟ, ਇਹਦਾ ਅਸਲ ਜਿਹੜਾ ਹੈਗਾ ਆਖਰੀ ਰਿਪੋਰਟ ਤੋਂ ਲੱਗੂਗਾ ਤੇ ਜ਼ਰੂਰਤ ਪੈਣ ਦੇ ਉੱਤੇ ਜਿਹੜੀ ਇਹ ਬਿਊਰੋ ਹੈ ਉਹ ਸਾਰੀ ਰਿਪੋਰਟ ਜਿਹੜੀ ਲੋਕਾਂ ਨਾਲ ਸਾਂਝੀ ਕਰੂਗੀ।
ਜੀ।
ਔਰ ਪੰਜ ਦਿਨ ਪਹਿਲਾਂ ਜਿਹੜੀ ਹੈਗੀ ਹੈ ਇਹ ਰਿਪੋਰਟ ਆਈ ਸੀ ਜੀ, ਛੇ ਦਿਨ ਹੋ ਗਏ ਅੱਜ, ਛੇ ਦਿਨ ਪਹਿਲਾਂ ਰਿਪੋਰਟ ਆਈ ਸੀ ਤੇ ਇਹਦੇ ਉੱਤੇ ਜਿਹੜੀ ਪਾਇਲਟ ਐਸੋਸੀਏਸ਼ਨ ਹੈ ਉਹਨਾਂ ਨੇ ਵੀ ਜਿਹੜੇ ਹੈਗੇ ਕਿੰਤੂ ਪਰੰਤੂ ਕੀਤਾ ਸੀ।
ਹੂੰ ਹੂੰ। ਜੀ।
ਉਹਨਾਂ ਨੇ ਕਿਹਾ ਕਿ ਜਿਹੜੇ ਮਿਸਟਰ ਸੱਭਰਵਾਲ ਹੈ ਚੀਫ ਪਾਇਲਟ, ਉਹਨਾਂ ਦਾ ਬੜਾ ਤਜਰਬਾ ਤੇ ਬਹੁਤ ਵਧੀਆ ਬੰਦੇ ਆ ਉਹ, ਉਹਨਾਂ ਨੂੰ ਕੀ ਲੋੜ ਪਊਗੀ ਕਿ ਉਹ ਇਸ ਤਰ੍ਹਾਂ ਕਿਉਂ ਕਰਨ?
ਹੂੰ ਹੂੰ ਜੀ।
ਕਿਉਂਕਿ ਇਹਦੇ ਨਾਲ ਹੀ ਚੰਦੀ ਸਾਹਿਬ, ਇਸ ਮਾਮਲੇ ਦੇ ਵਿੱਚ ਜਿਹੜਾ ਸੁਸਾਈਡ ਜਿਹੜਾ ਐਂਗਲ ਹੈ, ਉਹ ਜੁੜਿਆ ਜਾ ਰਿਹਾ ਹੈ ਕਿ ਸ਼ਾਇਦ ਕਰਨਲ ਸਭਰਵਾਲ ਮਾਨਸਿਕ ਤੌਰ ਦੇ ਉੱਤੇ ਕਿਤੇ ਮਤਲਬ ਡਿਸਟਰਬ ਸੀ ਤੇ ਉਹਨਾਂ ਨੇ ਇਹ ਗੱਲ ਕਰ ਦਿੱਤੀ ਹੋਵੇ।
ਜੀ। ਹੂੰ ਹੂੰ
ਇਹ ਠੀਕ ਹੈ, ਮਾਨਸਿਕ ਤੌਰ ਦੇ ਉੱਤੇ ਲੋਕ ਡਿਸਟਰਬ ਹੋ ਜਾਂਦੇ, ਇੱਧਰ ਉੱਧਰ ਗੱਲ ਹੋ ਜਾਂਦੀ ਹੈ, ਪਰ ਕੋਈ ਵੀ ਬੰਦਾ ਜਦੋਂ ਇਸ ਕਿਸਮ ਦੀ ਹਰਕਤ ਕਰਦਾ ਹੈ, ਉਹ ਇਹ ਵੀ ਪਤਾ ਹੁੰਦਾ ਹੈ ਕਿ ਜੇ ਮਰਨਾ ਤਾਂ ਬੰਦਾ ਕਿਸੇ ਵੀ ਰੂਪ 'ਚ ਹੋਰ ਮਰ ਸਕਦਾ ਹੈ, ਕਿ ਮੈਂ ਸੈਂਕੜੇ ਮੁਲਾਜ਼ਮ ਜਿਹੜੇ ਮੁਸਾਫਰ ਆ ਉਹਨਾਂ ਨੂੰ ਨਾਲ ਕਿਉਂ ਮਾਰਦਾ, ਉਹਨਾਂ ਦਾ ਕੀ ਹੈ?
ਹੂੰ ਹੂੰ ਜੀ, ਬਿਲਕੁਲ ਜੀ। ਹੂੰ ਹੂੰ ਜੀ।
ਕਿਉਂਕਿ ਇੰਨੀ ਆਪਾਂ ਘੱਟ ਅਕਲ ਵਾਲਾ ਬੰਦਾ ਤਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਬਿਲਕੁਲ ਜੀ।
ਜਿਹੜੇ ਬੰਦੇ ਦੇ ਕੋਲੇ ਜਹਾਜ਼ ਚਲਾਉਣ ਦਾ ਐਡਾ ਵੱਡਾ ਤਜਰਬਾ ਹੋਵੇ, ਉਹ ਕਾਰਵਾਈ ਕਿਉਂ ਕਰੂਗਾ?
ਹੂੰ
ਇੱਥੇ ਮੈਨੂੰ ਇਹ ਲੱਗਦੀ ਹੈ ਕਿ ਜਿਹੜੀ ਤੁਹਾਡੇ ਵਾਲੀ ਗੱਲ ਆ ਉਹ ਜ਼ਿਆਦਾ ਠੀਕ ਹੈ। ਭਾਵੇਂ ਇਹਨਾਂ ਨੇ ਮਤਲਬ ਉਸ ਇਨਵੈਸਟੀਗੇਸ਼ਨ ਦੇ ਆਧਾਰ ਦੇ ਉੱਤੇ ਗੱਲ ਕੀਤੀ ਹੈ, ਪਰ ਕਿਉਂਕਿ ਜਿਹੜੀ ਇਹ ਏਅਰਕ੍ਰਾਫਟ ਹੈ, ਇਹਨੂੰ ਬਣਾਉਣ ਵਾਲੀ ਕੰਪਨੀ ਤਾਂ ਫਿਰ ਤੁਹਾਨੂੰ ਪਤਾ ਵੱਡੇ ਨੰਬਰਦਾਰਾਂ ਦੀ ਹੈ, ਤੇ ਨੰਬਰਦਾਰਾਂ ਦੀ ਜਦੋਂ ਬਦਨਾਮੀ ਹੁੰਦੀ ਹੋਵੇ ਤੇ ਉਹਦਾ ਨੰਬਰਦਾਰ ਫਿਰ ਸਾਰੇ ਤੌਰ ਤਰੀਕੇ ਇਸਤੇਮਾਲ ਕਰ ਲੈਂਦੇ ਹੈ।
ਜੀ, ਬਿਲਕੁਲ ਜੀ। ਜੀ।
ਹੋ ਸਕਦਾ ਹੈ WallStreetJournal ਨੇ ਵੀ ਜਿਹੜੀ ਅਧੂਰੀ ਰਿਪੋਰਟ ਆ ਉਸ ਅਧੂਰੀ ਰਿਪੋਰਟ ਨੂੰ ਆਪਣਾ ਆਧਾਰ ਬਣਾਇਆ ਹੋਵੇ, ਲੇਕਿਨ ਸਾਡੇ ਦੇਸ਼ਾਂ ਦੇ ਵਿੱਚ ਜਿਹੜੇ ਡਿਵੈਲਪਮੈਂਟ ਕੰਟਰੀ ਹੈ ਉੱਥੇ ਪ੍ਰਭਾਵ ਬਣਿਆ ਹੋਇਆ ਹੈ ਕਿ ਖਾਸ ਕਰਕੇ ਜਿਹੜਾ ਅਮਰੀਕਾ ਦਾ ਮੀਡੀਆ ਹੈ, ਉਹ ਅਮਰੀਕਾ ਦਾ ਮੀਡੀਆ ਜਿਹੜਾ ਇੰਡੀਪੈਂਡੈਂਟ ਹੈ ਔਰ ਉਹ ਸਹੀ ਰਿਪੋਰਟ ਕਰਦਾ ਹੈ, ਉਹ ਗਲਤ ਰਿਪੋਰਟਾਂ ਪੇਸ਼ ਨਹੀਂ ਕਰਦਾ।
ਹੂੰ ਜੀ, ਜੀ, ਜੀ।
ਪਰ ਕਿਉਂਕਿ ਆਪਾਂ ਇਹ ਵੀ ਜਾਣਦੇ ਹਾਂ ਕਿ ਅਮਰੀਕਾ ਵਰਗੇ ਦੇਸ਼ ਹੈ ਜਿਹੜੇ, ਉੱਥੇ ਜਿਹੜੀਆਂ ਹੈਗੀਆਂ ਸਰਕਾਰਾਂ, ਇਹਨਾਂ ਸਰਕਾਰਾਂ ਨੂੰ ਜਿਹੜੀਆਂ ਲੌਬੀਜ਼ ਜਿਹੜੀਆਂ ਬਣਾਉਂਦੀਆਂ ਤੇ ਲੌਬੀਜ਼ ਹੀ ਇਹਨਾਂ ਦੇ ਇਲੈਕਸ਼ਨ ਲੜਦੇ ਤੇ ਇਹਨਾਂ ਦੇ ਵਾਸਤੇ ਲੌਬੀਜ਼ ਵੱਲੋਂ ਹੀ ਖਰਚਾ ਕੀਤਾ ਜਾਂਦਾ ਹੈ।
ਬਿਲਕੁਲ ਜੀ।
ਸੋ ਉਹ ਜਿਹੜੀਆਂ ਲੌਬੀਜ਼ ਹੁੰਦੀਆਂ, ਉਹ ਫਿਰ ਲੌਬੀਜ਼ ਦਾ ਇੱਕ ਪਾਸੇ ਜਿਵੇਂ ਤੁਹਾਡੇ ਇਹ ਹੁਣ ਰਿਪਬਲਿਕਨ ਪਾਰਟੀ ਆ ਗਈ, ਦੂਜੇ ਇਹਨਾਂ ਦੇ ਡੈਮੋਕ੍ਰੇਟ ਹੈ, ਡੈਮੋਕ੍ਰੇਟਾਂ ਦੇ ਮਗਰ ਵੀ ਵੱਡੀ ਜਿਹੜੀ ਹੈਗੀ ਆ ਜਿਹੜੀ ਸਰਮਾਏਦਾਰ ਲੌਬੀ ਖੜੀ ਹੁੰਦੀ ਹੈ ਕਾਰਪੋਰੇਟਰਾਂ ਦੀ, ਤੇ ਇਧਰ ਵੀ ਕਾਰਪੋਰੇਟਰਾਂ ਦੀ ਲੌਬੀ ਖੜੀ ਹੁੰਦੀ ਹੈ।
ਹਾਂ ਹਾਂ
ਤਾਂ ਫਿਰ ਉਹ ਜਿਹੜੀ ਸਰਕਾਰ ਹੁੰਦੀ ਹੈ, ਸਰਕਾਰ ਨੂੰ ਉਹ ਲੌਬੀ ਆਪਦੇ ਇੰਟਰਸਟ ਦੇ ਵਿੱਚ ਇਸਤੇਮਾਲ ਕਰਦੀ ਹੈ।
ਜੀ।
ਹੋ ਸਕਦਾ ਕੋਈ ਐਸੀ ਗੱਲ ਹੋਵੇ, ਆਪਾਂ ਇਹ ਇਲਜ਼ਾਮ ਨਹੀਂ ਲਾਉਂਦੇ, ਇਹ ਆਪਾਂ ਵਿਚਾਰ ਪ੍ਰਗਟ ਕਰ ਸਕਦੇ ਹਾਂ ਕਿ ਜਿਵੇਂ ਜਨਤਾ ਦੇ ਵਿੱਚ ਗੱਲ ਚੱਲ ਰਹੀ ਹੈ।
ਹੂੰ ਹੂੰ
ਲੇਕਿਨ ਜੋ ਕੁਛ ਹੋਇਆ ਬਹੁਤ ਮਾੜਾ ਹੋਇਆ। ਤੇ ਇਹਦੇ ਨਾਲ ਜੇ ਆਪਾਂ ਇਹ ਦੇਖੀਏ ਕਿ ਵਿਦੇਸ਼ਾਂ ਦੇ ਵਿੱਚ ਵੀ ਜਿੱਥੇ ਜਿੱਥੇ ਭਾਰਤੀ ਸਾਇੰਸਦਾਨ ਗਏ ਹੈ, ਭਾਰਤੀ ਟੈਕਨੀਸ਼ੀਅਨ ਗਏ ਹੈ, ਉਹ ਸਾਰੇ ਕੰਮ ਕਰਦੇ ਹੈ।
ਹੂੰ ਹੂੰ ਜੀ।
ਜੇ ਵਿਦੇਸ਼ਾਂ ਦੇ ਵਿੱਚ ਜਾ ਕੇ ਉਹ ਐਡਾ ਵਧੀਆ ਕੰਮ ਕਰ ਸਕਦਾ ਤੇ ਉਹ ਆਪਣੇ ਦੇਸ਼ ਦੇ ਨਾਲ ਇਸ ਕਿਸਮ ਦੀ ਮਾਨਸਿਕ ਤੌਰ ਤੇ ਕੋਈ ਬੰਦਾ ਕਮਜ਼ੋਰ ਹੋ ਸਕਦਾ, ਕਈ ਵਾਰੀ ਕਿਸੇ ਪ੍ਰਭਾਵ ਥੱਲੇ ਆ ਕੇ ਆਦਮੀ ਕੋਈ ਐਸੀ ਵੈਸੀ ਗੱਲ ਕਰ ਬੈਠਦਾ ਹੈ। ਪਰ ਆਪਾਂ ਜੇ ਇਹ ਕਹੀਏ ਕਿ ਉਹਨਾਂ ਨੇ ਜਾਣਬੁੱਝ ਕੇ ਕੀਤਾ ਹੈ, ਮੇਰੇ ਖਿਆਲ ਮੁਤਾਬਕ ਇਹ ਗੱਲ ਗਲੇ ਨਹੀਂ ਉਤਰਦੀ, ਇਹਦੇ ਵਿੱਚ ਗੱਲਬਾਤ ਕੁਛ ਹੋਰ ਹੈ।
ਜੀ।
ਇਹ ਦੇਖਣ ਵਾਲੀ ਗੱਲ ਹੈ, ਹੁਣ ਆਉਣ ਵਾਲੇ ਸਮੇਂ ਜਦੋਂ ਫਾਈਨਲ ਰਿਪੋਰਟ ਆ ਗਈ ਉਹਦੇ ਵਿੱਚ ਪਤਾ ਲੱਗੂਗਾ ਕਿ ਹਾਦਸੇ ਦਾ ਅਸਲ ਕਾਰਨ ਹੈ ਕੀ। ਜੀ।
ਬਿਲਕੁਲ ਜੀ। ਚੱਲਦੇ ਜੀ ਆਪਾਂ ਪਹਿਲੀ ਕਾਲ ਤੇ। ਹਾਂਜੀ, ਅਠਾਈ ਤੇਈ ਸ਼ੇਰਗਿੱਲ ਸਾਹਿਬ, ਸਵਾਗਤ ਹੈ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ।